ਕਿ ਕੋਈ ਟਾਈਮ ਸੀਗਾ 100 ਕਿੱਲੇ ਤੋਂ ਉੱਪਰ ਜ਼ਮੀਨ ਸੀਗੀ, ਦਾਦੇ ਪੜਦਾਦੇ ਵਧੀਆ ਕਮਾਈ ਸੀਗੀ, ਰੋਜ਼ਗਾਰ ਦਾ ਸਾਧਨ ਸੀਗਾ, ਜ਼ਮੀਨ ਸੀਗੀ, ਵਾਹੀ ਕਰਦੇ ਸੀਗੇ।
ਹਾਂਜੀ ਹਾਂਜੀ।
ਤਾਂ ਇਹ ਹਾਲਾਤ ਕਿੱਦਾਂ ਬਣੇ ਇਹਨਾਂ ਹਾਲਾਤ?
ਇਹ ਹਾਲਾਤ ਜੀ ਜਿਹੜੀ ਪੈਲੀ ਸੀ ਨਾ, ਪੈਲੀ ਬਾਰਡਰ ਤੇ ਰਹਿ ਗਈ ਆ ਜੀ।
ਹੂੰ
ਜਦ ਜੰਗ ਹੋਈ ਨਾ, ਲੜਾਈ ਹੋਈ ਆ, ਇਹ ਸਾਡੇ ਜਿਹੜਾ ਪੜਦਾਦਾ ਸੀ ਲਾਹੌਰ ਦੇ ਰਹਿਣ ਵਾਲੇ ਸੀ ਇੱਧਰ ਦੇ।
ਹੂੰ ਠੀਕ ਹੈ।
ਜਦੋਂ ਪੈਲੀ ਬਾਰਡਰ ਤੇ ਸੀ ਉਹ ਉੱਧਰ ਹੀ ਰਹਿ ਗਈ। ਕੁਛ ਤਾਂ ਇਹਨਾਂ ਨੇ ਡਰਦਿਆਂ ਮਾਰਿਆ ਨਹੀਂ ਆ ਗਏ ਨਹੀਂ ਉੱਧਰ ਵਾਪਸ।
ਹੂੰ ਹੂੰ
ਜਿਹੜੇ ਵੀ ਉੱਧਰਲੇ ਉੱਧਰ ਰਹਿ ਗਏ, ਇੱਧਰ ਆ ਗਏ, ਇੱਧਰ ਰਹਿ ਗਏ। ਉਹਨਾਂ ਦੇ ਅਸੀਂ ਵਿੱਚੋਂ ਬੱਚੇ ਜਿਹੜੇ ਹੋਏ ਆ, ਇਹ ਡੈਡੀ ਹਰੀ 6-7 ਭਰਾ ਇਹ ਨੇ, ਤੇ ਜਿਹੜਾ ਸਾਡਾ ਪੜਦਾਦਾ ਸੀ ਇਹ 4-5 ਭਰਾ ਇਹ ਸੀਗੇ।
ਹੂੰ
4-5 ਭਰਾਵਾਂ ਦੇ ਵਿੱਚੋਂ ਇਹਨਾਂ ਦੇ ਸਾਰੇ ਮੰਨ ਲਓ 4-4 5-5 ਬੱਚੇ ਸੀ ਇੱਕ ਦੇ, ਵੀ ਅੱਜ 70-80 ਘਰ ਹੋ ਗਏ ਆ ਜੀ ਅਸੀਂ ਪਿੰਡ ਦੇ ਵਿੱਚ।
ਹੂੰ ਹੂੰ ਹੂੰ
ਤੇ ਉਹ ਸਾਰਿਆਂ ਦੀ ਮੰਨ ਲਓ ਲਾ ਕੇ ਪੈਲੀ ਬਣਦੀ ਸੀਗੀ।
ਹੂੰ
ਤੇ ਕਿਸੇ ਨੇ ਕੀ ਮੰਨ ਲਓ ਪਹੁੰਚਣ ਵਾਲੀ ਹੋਣਾ, ਪੈਸਾ ਨਹੀਂ ਹੈਗਾ ਜੀ ਜਨਾਬ।
ਹੂੰ
ਤੇ ਜਿਹੜਾ ਹੁਣ 50 ਸਾਲ ਹੋ ਗਏ ਪੈਲੀ ਵਾਰ ਆ, ਉਹ ਛੱਡੇਗਾ ਨਹੀਂ ਗਾ।
ਹੂੰ
ਇਸ ਕਾਰਨ ਬੰਦੇ ਕਰਦੇ ਸੀ ਵਿੱਚੋਂ, ਤੇ ਇਸ ਕਾਰਨ ਅਸੀਂ ਤਾਂ ਆਪ ਲੱਗੇ ਨਹੀਂ ਅੱਗੇ ਹੱਥ ਬੰਨ੍ਹ ਕੇ, ਆਪਾਂ ਤਾਂ ਆਖਿਆ ਵੀ ਨਹੀਂ ਆਪਣੇ ਕੋਲ ਨਹੀਂ ਪਹੁੰਚੇਗੀ।
ਹੂੰ ਹੂੰ ਫਰੂਟ ਦੀ ਫੜੀ ਲਗਾ ਕੇ ਆਪਣਾ ਕਾਰੋਬਾਰ ਜਿਹੜਾ ਉਹ ਕਰ ਰਿਹਾ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ। ਬਿਲਕੁਲ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੀਆਂ ਹਨ, ਜਿੱਥੇ ਇੱਕ ਗੁਰਸਿੱਖ ਨੌਜਵਾਨ ਸਾਬਤ ਸੂਰਤ ਹੈ, ਗੁਰੂ ਦਾ ਬਾਣਾ ਜਿਹੜਾ ਉਹ ਪਾਇਆ ਹੋਇਆ, ਤਾਂ ਹੱਥੀਂ ਕਿਰਤ ਜਿਹੜੀ ਹੈ ਉਹ ਕਰ ਰਿਹਾ।
ਆਪਾਂ ਤਾਂ ਮਾਂ ਨਾ ਹੀ ਸੋਚਿਆ, ਨਾ ਹੀ ਮੈਂ ਕਿਸੇ ਦੇ ਪੈਸੇ ਵੱਲ ਸੋਚਿਆ। ਮੈਂ ਆਪਦੇ ਕਿਰਤ ਕਰਕੇ ਜਾਵਾਂ, ਉਹ ਨਾ ਸੋਚਦਾ, ਮੈਂ ਆਪਦੇ ਕਿਰਤ ਦੇ ਹੋਣ ਮੇਰੇ ਵੀ, ਨਾ ਹੀ ਮੈਂ ਕਿਸੇ ਤੋਂ ਮੰਗ ਕੇ ਵੀ ਆਖਾਂ ਮੈਨੂੰ ਚੱਲ ਮੇਰਾ ਘਰ ਪੂਰਾ ਹੋ ਜੇ, ਇਹ ਵੀ ਨਹੀਂ।
ਹੂੰ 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 ਹੂੰ
ਮੈਂ ਆਪਦੀ ਕਿਰਤ ਦਾ ਮੇਰਾ ਘਰ ਕਿਰਤ ਨਾ ਪੂਰਾ ਹੋਵੇ, ਉਵੇਂ ਨਾ ਹੋਵੇ।
ਹੂੰ ਪਰਿਵਾਰ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮੈਂ ਸਿੰਘਣੀ ਹੈਗੀ ਆ ਜੀ, ਤੇ 5 ਬੱਚੇ ਨੇ,
ਹੂੰ
4 ਕੁੜੀਆਂ ਹੈਗੀਆਂ ਨੇ, ਇੱਕ ਲੜਕਾ ਨਿੱਕਾ ਸਾਰਿਆਂ ਤੋਂ ਬੱਚਾ।
ਹੂੰ ਉਹ ਵੀ ਅੰਮ੍ਰਿਤਧਾਰੀ ਹੈ?
ਨਹੀਂ, ਬੱਚੇ ਅੰਮ੍ਰਿਤਧਾਰੀ ਨਹੀਂ ਗੇ ਜੀ, ਉਹਨਾਂ ਚੋਲਾ ਛਕਾਇਆ, ਬੱਚੇ ਨਿੱਕੇ ਨੇ।
ਹੂੰ
ਗੁੜੀਆ ਹੈਗੀ ਆ 13 ਕੁ ਸਾਲ ਦੀ, ਬਾਕੀ ਹੁਣ ਲਗਨ ਦੇ ਵਿੱਚ ਨੇ ਮੇਰੇ।
ਹੂੰ ਹੂੰ ਤੁਸੀਂ ਕਿੰਨਾ ਪੜ੍ਹੇ ਹੋਏ ਹੋ?
ਮੈਂ ਤਾਂ ਅੰਗੂਠਾ ਛਾਪ ਹੀ ਆ ਜੀ, ਮੈਂ ਤਾਂ ਸਤਨਾਮ ਦਾ ਜਾਪ ਜਪਦਾ ਵਾਹਿਗੁਰੂ ਦਾ, ਮੇਰਾ 24 ਘੰਟੇ ਚੱਲਦਾ ਰਹਿੰਦਾ ਜੀ।
ਹੂੰ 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 ਜਾਪ ਵਿੱਚ ਹੀ ਵਾਹਿਗੁਰੂ ਨੇ ਬਰਕਤਾਂ ਪਾਈਆਂ ਹੋਈਆਂ।
ਹਾਂ, ਆਨੰਦ ਨੇ।
ਹੁਣ ਅਸੀਂ ਇੱਥੇ ਦੇਖ ਰਹੇ ਸੀ ਕਈ ਇੱਥੇ ਭਿਖਾਰੀ ਆਏ ਆ, ਤਾਂ ਤੁਸੀਂ ਫਰੂਟ ਚੱਕ ਕੇ ਉੱਦਾਂ ਹੀ ਦੇ ਰਹੇ ਸੀਗੇ ਉਹਨਾਂ ਨੂੰ। ਤਾਂ ਤੁਸੀਂ ਤਾਂ ਇੱਥੇ ਇੱਕ ਕਮਾਈ ਵਾਸਤੇ ਹੀ ਜਿਹੜੀ ਫੜੀ ਆ ਉਹ ਲਗਾਈ ਹੋਈ, ਕਦੇ ਸੋਚਿਆ ਨਹੀਂ ਕਿ ਮਨ 'ਚ ਕੀ ਘਾਟਾ ਪੈਂਦਾ?
ਨਹੀਂ, ਘਾਟੇ ਬਾਰੇ ਨਹੀਂ ਸੋਚਿਆ ਕਦੇ ਵੀ, ਤੇ ਨਾ ਹੀ ਮੈਨੂੰ ਮਹਾਰਾਜ ਨੇ ਕਿਤੇ ਘਾਟਾ ਪਾਇਆ ਇਹ ਚੀਜ਼ ਤੋਂ।
ਹੂੰ ਹੂੰ
ਕੀ ਆ, ਮੈਨੂੰ ਮਹਾਰਾਜ ਆਪੇ ਗੱਫਾ ਖੁੱਲ੍ਹਾ ਹੋਰ ਦੇ ਦਿੰਦਾ।
ਹੂੰ
ਮੰਨ ਲਓ ਜੀ ਇਹਨਾਂ ਨੂੰ ਆਪਾਂ 5 ਰੁਪਏ 10 ਰੁਪਏ ਚੀਜ਼ ਦਿੱਤੀ ਹੈ ਨਾ, ਤੇ ਮੈਨੂੰ ਕੋਈ ਸੌਦਾ ਲੈਣ ਵਾਲਾ 10 ਰੁਪਏ ਉਹ ਵੱਧ ਦੇ ਜਾਂਦਾ।
ਹੂੰ ਹੂੰ
ਉਹ ਖੁਸ਼ੀ ਵਾਲਾ ਆਖਦਾ ਬਾਬਾ ਤੂੰ 10 ਰੁਪਏ ਨਾ ਮੁੜ ਰੱਖ ਲੈ।
ਹੂੰ
ਤੇ ਮੈਂ ਸੋਚ ਲੈਣਾ ਮਹਾਰਾਜ ਮੇਰੇ ਉੱਧਰੋਂ ਇੱਧਰ ਕਰਤੇ ਨੇ ਪੂਰੇ ਤੋਂ।
ਕਿੰਨੇ ਸਮੇਂ ਤੋਂ ਇਹ ਫੜੀ ਜਿਹੜੀ ਲਗਾਈ ਹੋਈ ਹੈ?
ਥੋੜ੍ਹੀ ਇੱਥੇ ਤਾਂ ਮੈਂ ਰਾਜਵੀਰ ਹੋ ਗਿਆ ਮੈਨੂੰ 5-6 ਸਾਲ, ਬਾਕੀ ਮੈਨੂੰ ਕੰਮ ਕਰਦੇ ਨੂੰ ਅੱਜ 15-16 ਸਾਲ ਹੋ ਗਏ ਨੇ ਵਪਾਰ ਕਰਦੇ ਨੂੰ।
ਹੂੰ ਹੂੰ
ਮੈਂ ਫੇਰ ਹੀ ਕਰਦਾ ਹੁੰਦਾ ਪਿੰਡਾਂ ਦੇ ਵਿੱਚ।
ਹੂੰ
ਪਿੰਡਾਂ 'ਚ ਫੇਰੀ ਕਰਕੇ ਸਬਜ਼ੀ ਵੇਚਣੀ, ਘਰ ਘਰ ਜਾ ਕੇ। ਜਦ ਮੈਂ ਪਹਿਲਾਂ ਸਾਈਕਲ 'ਤੇ ਸ਼ੁਰੂ ਕੀਤਾ ਕੰਮ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Surkhab Tv ਤੇ ਮੈਂ ਹਾਂ ਪਰਮਜੀਤ ਸਖਾਣਾ। ਅੱਜ ਤੁਹਾਨੂੰ ਇੱਕ ਐਸੇ ਗੁਰਸਿੱਖ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦੇ ਦਾਦੇ ਪੜਦਾਦੇ ਦੀ ਕਿਸੇ ਟਾਈਮ 'ਚ ਤੂਤੀ ਬੋਲਦੀ ਸੀਗੀ। 100 ਕਿੱਲਾ ਜ਼ਮੀਨ ਦਾ ਸੀਗਾ ਤਾਂ ਚੰਗੀ ਵਾਹੀ ਸੀਗੀ, ਚੰਗੀ ਕਮਾਈ ਸੀਗੀ। ਹੌਲੀ ਹੌਲੀ ਸਮਾਂ ਬੀਤਦਾ ਗਿਆ, ਭਰਾਵਾਂ ਵਿੱਚ ਵੰਡੀਆਂ ਪੈ ਗਈਆਂ ਤੇ ਜ਼ਮੀਨ ਜਿਹੜੀ ਉਹ ਵੰਡੀ ਗਈ, ਤਾਂ ਹਾਲਾਤ ਜਿਹੜੇ ਉਸ ਪਰਿਵਾਰ ਦੇ ਨਾਜ਼ੁਕ ਬਣ ਗਏ। ਤਾਂ ਪਰ ਉਸ ਗੁਰਸਿੱਖ ਨੌਜਵਾਨ ਨੇ ਹਿੰਮਤ ਨਹੀਂ ਹਾਰੀ। ਅੱਤ ਦੀ ਗਰੀਬੀ ਦੇਖੀ ਪਰ ਹਿੰਮਤ ਨਹੀਂ ਹਾਰੀ। ਹੁਣ ਉਹ ਗੁਰਸਿੱਖ ਨੌਜਵਾਨ ਰੋਡ ਉੱਪਰ ਫਰੂਟ ਦੀ ਫੜੀ ਲਗਾ ਕੇ ਆਪਣਾ ਕਾਰੋਬਾਰ ਜਿਹੜਾ ਉਹ ਕਰ ਰਿਹਾ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਬਿਲਕੁਲ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੀਆਂ ਹਨ, ਜਿੱਥੇ ਇੱਕ ਗੁਰਸਿੱਖ ਨੌਜਵਾਨ ਸਾਬਤ ਸੂਰਤ ਹੈ, ਗੁਰੂ ਦਾ ਬਾਣਾ ਜਿਹੜਾ ਉਹ ਪਾਇਆ ਹੋਇਆ, ਤਾਂ ਹੱਥੀਂ ਕਿਰਤ ਜਿਹੜੀ ਹੈ ਉਹ ਕਰ ਰਿਹਾ। ਅਸੀਂ ਵੀਰ ਨਾਲ ਗੱਲਬਾਤ ਕੀਤੀ ਹੈ ਤਾਂ ਉਸ ਨੇ ਦੱਸਿਆ ਕਿ ਕਰੀਬ 100 ਕਿੱਲੇ ਤੋਂ ਉੱਪਰ ਉਹਨਾਂ ਕੋਲ ਜ਼ਮੀਨ ਸੀਗੀ। ਪਿਓ ਦਾਦੇ ਦਾਦੇ ਪੜਦਾਦੇ ਵਾਹੀ ਕਰਦੇ ਸੀਗੇ ਤਾਂ ਚੰਗੀ ਕਮਾਈ ਸੀਗੀ, ਚੰਗਾ ਰੋਜ਼ਗਾਰ ਸੀਗਾ, ਵਧੀਆ ਘਰ-ਬਾਰ ਸੀਗਾ। ਪਰ ਹੌਲੀ ਹੌਲੀ ਸਮੇਂ ਨੇ ਕਰਵਟ ਲਈ, ਹਾਲਾਤ ਜਿਹੜੇ ਆ ਉਹ ਨਾਜ਼ੁਕ ਬਣ ਗਏ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਗੁਰਸਿੱਖ ਨੌਜਵਾਨ ਆ ਜਿਹੜਾ ਫਰੂਟ ਦੀ ਫੜੀ ਲਗਾ ਕੇ ਆਪਣਾ ਰੋਜ਼ਗਾਰ ਜਿਹੜਾ ਉਹ ਚਲਾ ਰਿਹਾ। ਆਮ ਦੇਖਿਆ ਜਾਵੇ ਤਾਂ ਜਦੋਂ ਇੱਦਾਂ ਦੀ ਕੋਈ ਮੁਸੀਬਤ ਪੈਂਦੀ ਹੈ, ਨੌਜਵਾਨ ਜਾਂ ਤਾਂ ਨਸ਼ਿਆਂ ਵੱਲ ਹੋ ਜਾਂਦੇ ਆ, ਜਾਂ ਫਿਰ ਹਿੰਮਤ ਹਾਰ ਕੇ ਬਹਿ ਜਾਂਦੇ ਆ, ਤੇ ਜਾਂ ਫਿਰ ਉਹਨਾਂ ਦੇ ਮਨ ਵਿੱਚ ਬਾਹਰ ਜਾਣ ਦੀ ਜਿਹੜੀ ਲਾਲਸਾ ਉਹ ਪੈਦਾ ਹੋ ਜਾਂਦੀ ਆ ਕਿ ਅਸੀਂ ਵਿਦੇਸ਼ ਚਲੇ ਜਾਈਏ ਤਾਂ ਵਿਦੇਸ਼ ਜਾ ਕੇ ਆਪਣਾ ਕੰਮਕਾਰ ਜਿਹੜਾ ਉਹ ਸੈੱਟ ਕਰ ਲਈਏ। ਪਰ ਇਸ ਨੌਜਵਾਨ ਨੇ ਅਜਿਹਾ ਕੁਝ ਵੀ ਨਹੀਂ ਕੀਤਾ, ਬਲਕਿ ਪੰਜਾਬ ਵਿੱਚ ਰਹਿ ਕੇ ਹੀ ਫਿਰੋਜ਼ਪੁਰ ਵਿੱਚ ਇੱਕ ਰੋਡ 'ਤੇ ਫੜੀ ਲਗਾਈ ਤੇ ਹੁਣ ਆਪਣੇ ਘਰ ਦਾ ਜਿਹੜਾ ਗੁਜ਼ਾਰਾ ਉਹ ਚੰਗਾ ਚਲਾ ਰਿਹਾ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਵੀਰ ਨਾਲ। ਵੀਰ, ਨਾਮ ਕੀ ਆ ਤੁਹਾਡਾ?
ਮੈਂ ਨਾ ਜਗਸੀਰ ਸਿੰਘ ਵੀਰ ਜੀ।
ਕਿਹੜਾ ਪਿੰਡ ਆ ਤੁਹਾਡਾ?
ਪਿੰਡ ਕੋਹੜ ਸਿੰਘ ਵਾਲਾ ਜੀ।
ਕਿੰਨੇ ਸਮੇਂ ਤੋਂ ਇਹ ਫੜੀ ਜਿਹੜੀ ਲਗਾਈ ਹੋਈ ਹੈ?
ਥੋੜੀ ਇੱਥੇ ਤਾਂ ਮੈਂ ਰਾਜਵੀਰ ਹੋ ਗਿਆ ਮੈਨੂੰ 5-6 ਸਾਲ, ਬਾਕੀ ਮੈਨੂੰ ਕੰਮ ਕਰਦੇ ਨੂੰ ਅੱਜ 15-16 ਸਾਲ ਹੋ ਗਏ ਨੇ ਵਪਾਰ ਕਰਦੇ ਨੂੰ।
ਹੂੰ ਹੂੰ
ਮੈਂ ਫੇਰੀ ਕਰਦਾ ਹੁੰਦਾ ਪਿੰਡਾਂ ਦੇ ਵਿੱਚ,
ਹੂੰ
ਪਿੰਡਾਂ 'ਚ ਫੇਰੀ ਕਰਕੇ ਸਬਜ਼ੀ ਵੇਚਣੀ, ਘਰ ਘਰ ਜਾ ਕੇ।
ਹੂੰ
ਜਦ ਮੈਂ ਪਹਿਲਾਂ ਸਾਈਕਲ 'ਤੇ ਸ਼ੁਰੂ ਕੀਤਾ ਕੰਮ, ਜਦ ਕੀਤਾ ਮੈਨੂੰ ਘਰੋਂ ਕੱਢ ਦਿੱਤਾ ਇਹਨਾਂ ਨੇ, ਅੱਡ ਕਰ ਦਿੱਤਾ।
ਹੂੰ ਹੂੰ
ਤੇ ਮੈਂ ਆਦਾ ਸਾਈਕਲ ਉਧਾਰਾ ਲਿਆ ਕਿਸੇ ਤੋਂ ਇੱਕ ਮਹੀਨੇ ਵਾਸਤੇ, ਕਿਸੇ ਤੋਂ ਲਿਆ, ਇੱਕ ਮਹੀਨਾ ਉਹਨੂੰ ਕਰਕੇ ਲਿਆ ਵੀ ਮਹੀਨੇ ਨੂੰ ਤੈਨੂੰ ਵਾਪਸ ਮੋੜ ਦੂੰਗਾ। ਮਹੀਨਾ ਮੈਂ ਕੰਮ ਕੀਤਾ ਆਪਦਾ, 250 ਰੁਪਈਆ ਮੇਰੇ ਘਰ ਪਿਆ ਸੀ ਤੇ ਮੈਂ ਮੰਡੀ ਜਾ ਵੜਿਆ ਸਬਜ਼ੀ ਲੈਣ ਵਾਸਤੇ, ਘਰ ਵਾਸਤੇ ਗੱਟੂ ਲੈ ਕੇ ਗਿਆ ਤੇ ਮਹਾਰਾਜ ਦੇ ਮਿਹਰ ਪਾਈ, ਮੇਰੀ ਦਾਦੀ ਸੀਗੀ, ਉਹ ਆਂਹਦੀ ਪੁੱਤ ਤੂੰ ਸਬਜ਼ੀ ਵੇਚਣ ਲੱਗ ਜਾ। ਮੈਂ ਚਲੋ ਠੀਕ ਆ। ਮੈਂ ਪਹਿਲੇ ਦਿਨ 250 ਸੌਦਾ ਲੈ ਕੇ ਆਪਦਾ ਸਾਈਕਲ ਤੇ ਫੇਰੀ ਕਰ ਕਰਕੇ ਹੌਲੀ ਹੌਲੀ ਵੇਚਦਾ ਰਿਹਾ ਕਿ 100 ਬਣ ਗਿਆ, 50 ਬਣ ਗਏ, ਲਾਈਨ ਬਣਾ ਲਈ ਹੌਲੀ ਹੌਲੀ। ਮੈਂ ਮਹੀਨੇ ਬਾਅਦ ਰਕਸ਼ਾ ਲੈ ਲਿਆ ਜਿਹੜਾ ਪੈਰਾਂ ਨਾਲ ਚੱਲਦੇ ਆ, ਉਹ ਵੀ ਮੈਂ ਕਿਸ਼ਤਾਂ 'ਤੇ ਲਿਆ ਜੀ ਉਹਦੇ ਤੋਂ। ਮਹੀਨੇ ਦੇ ਵਿੱਚ ਦੋ ਵਿੱਚ ਪੈਸੇ ਦੇਣੇ ਕੀਤੇ ਉਹਦੇ ਨਾਲ ਮੈਂ ਕਿਸ਼ਤਾਂ 'ਤੇ ਲੈ ਕੇ, ਤੇ ਉਹ ਤੋਂ ਬਾਅਦ ਮੈਂ ਉਹਦੇ 'ਤੇ ਕੰਮ ਸ਼ੁਰੂ ਕਰ ਲਿਆ। ਉਹਦੇ 'ਤੇ ਕੰਮ ਸ਼ੁਰੂ ਕੀਤਾ ਮੈਂ, ਉਹਨੇ ਚੜ੍ਹਦੀ ਕਲਾ ਮਹਾਰਾਜ ਨੇ ਕੀਤੀ। ਫਿਰ ਮੈਂ ਮੋਟਰਸਾਈਕਲ ਲੈ ਲਿਆ, ਕਿਸ਼ਤਾਂ 'ਤੇ ਮੋਟਰਸਾਈਕਲ ਲੈ ਲਿਆ। ਮੋਟਰਸਾਈਕਲ 'ਤੇ ਕਿਸ਼ਤਾਂ ਲਾ ਲਈਆਂ, ਰੋਟੀ ਕਮਾਉਂਦਾ ਰਿਹਾ ਮੈਂ। ਫਿਰ ਮੈਂ ਰੇਹੜੀ ਬਣਾ ਲਈ ਆ ਜਿਹੜੀ ਮੋਟਰਸਾਈਕਲ ਦੇ ਵਿੱਚ ਫਿੱਟ ਕਰ ਲਈ। ਜਿਵੇਂ ਜਿਵੇਂ ਕੰਮ ਵੱਧਦਾ ਗਿਆ ਮੈਂ ਵਧਾਦਾ ਰਿਹਾ। ਰੇਹੜੀ ਫਿੱਟ ਕਰਕੇ ਉਹ ਰੇਹੜੀ 'ਤੇ ਸ਼ੁਰੂ ਕੀਤਾ ਮੈਂ, ਪਿੰਡਾਂ 'ਚ ਵੇਚਦਾ ਰਿਹਾ ਸੌਦਾ, ਆਵਾਜ਼ ਮਾਰ ਕੇ ਸਪੀਕਰ 'ਤੇ ਵੀ ਉਹ ਵੀ ਮੂੰਹ ਆਵਾਜ਼ ਮਾਰ ਕੇ, ਜਿਹੜਾ ਇੱਕ ਵਾਰ ਮੇਰੇ ਤੋਂ ਸੌਦਾ ਲੈਂਦਾ ਸੀ ਉਹ ਦੂਰੀ ਵਾਰ ਮੈਨੂੰ ਉਡੀਕ ਕੇ ਸੌਦਾ ਲੈਂਦਾ ਸੀ, ਹੁਣ ਚਿਰ ਸੌਦਾ ਨਹੀਂ ਲੈਂਦਾ ਸੀਗਾ। ਵੀ ਸਿੰਘ ਆਏਗਾ ਸੌਦਾ ਲਾਂਗੇ।
ਜੀ।
ਤੇ ਉਹ ਕਰਕੇ ਮੈਂ ਉਹ ਤੋਂ ਬਾਅਦ ਮੈਂ ਲੈ ਲਿਆ ਹਾਥੀ ਲੈ ਲਿਆ ਜੀ, ਆਟੋ ਹਾਥੀ ਲੈ ਲਿਆ। ਤੇ 5-7 ਸਾਲ ਉਹਦੇ ਨਾਲ ਹਾਥੀ 'ਤੇ ਮੈਂ ਕੰਮ ਕਰਦਾ ਰਿਹਾ, ਮੈਂ ਫੇਰੀ ਕਰਦਾ ਰਿਹਾ। ਤੇ ਅੱਜ 5-6 ਸਾਲ ਹੋ ਗਏ ਮੈਂ ਇੱਥੇ ਉਹਦੇ ਬਾਅਦ ਫੜੀ ਇੱਥੇ ਲਗਾ ਲਈ ਆ। ਲੋਕਡਾਊਨ ਤੋਂ ਪਹਿਲਾਂ ਦੀ, ਲੋਕਡਾਊਨ ਵੀ ਇੱਥੇ ਲੜੇ ਆ, ਮਿੰਨਤਾਂ ਤਰਲੇ ਕੱਢ ਕੇ ਆਪਦਾ ਟਾਈਮ ਪਾਸ ਕੀਤਾ ਸੀਗਾ। ਤੇ ਇੱਥੇ ਹੁਣ 5-6 ਸਾਲ ਹੋ ਗਏ ਨੇ, ਆਨੰਦ ਨਾਲ ਰੋਟੀ ਕਮਾ ਰਿਹਾ ਇੱਥੋਂ ਖਾ ਕਰਕੇ ਆਪਣੇ ਬੱਚਿਆਂ ਦੇ ਵਿੱਚ ਰਾਤ ਨੂੰ ਜਾ ਕੇ ਘਰੇ ਪੈਣਾ ਫਿਰ ਵੀ ਮੈਂ।
ਜਿਵੇਂ ਤੁਸੀਂ ਪਹਿਲਾਂ ਸਾਨੂੰ ਦੱਸ ਕੇ ਹਟੇ ਹੋ ਕਿ ਕੋਈ ਟਾਈਮ ਸੀਗਾ 100 ਕਿੱਲੇ ਤੋਂ ਉੱਪਰ ਜ਼ਮੀਨ ਸੀਗੀ, ਦਾਦੇ ਪੜਦਾਦੇ ਵਧੀਆ ਕਮਾਈ ਸੀਗੀ, ਰੋਜ਼ਗਾਰ ਦਾ ਸਾਧਨ ਸੀਗਾ, ਜ਼ਮੀਨ ਸੀਗੀ, ਵਾਹੀ ਕਰਦੇ ਸੀਗੇ।
ਹਾਂਜੀ ਹਾਂਜੀ।
ਤਾਂ ਇਹ ਹਾਲਾਤ ਕਿੱਦਾਂ ਬਣੇ ਇਹਨਾਂ ਹਾਲਾਤ?
ਇਹ ਹਾਲਾਤ ਜੀ ਜਿਹੜੀ ਪੈਲੀ ਸੀ ਨਾ, ਪੈਲੀ ਬਾਰਡਰ 'ਤੇ ਰਹਿ ਗਈ ਆ ਜੀ।
ਹੂੰ
ਜਦ ਜੰਗ ਹੋਈ ਨਾ, ਲੜਾਈ ਹੋਈ ਆ, ਇਹ ਸਾਡੇ ਜਿਹੜਾ ਪੜਦਾਦਾ ਸੀ ਲਾਹੌਰ ਦੇ ਰਹਿਣ ਵਾਲੇ ਸੀ ਇੱਧਰ ਦੇ।
ਹੂੰ ਠੀਕ ਹੈ।
ਜਦੋਂ ਪੈਲੀ ਬਾਰਡਰ 'ਤੇ ਸੀ ਉਹ ਉੱਧਰ ਹੀ ਰਹਿ ਗਈ ਕੁਛ ਤਾਂ ਇਹਨਾਂ ਨੇ ਡਰਦਿਆਂ ਮਾਰਿਆ ਨਹੀਂ ਆ ਗਏ ਨਹੀਂ ਉੱਧਰ ਵਾਪਸ।
ਹੂੰ ਹੂੰ
ਜਿਹੜੇ ਵੀ ਉੱਧਰਲੇ ਉੱਧਰ ਰਹਿ ਗਏ, ਇੱਧਰ ਆ ਗਏ, ਇੱਧਰ ਰਹਿ ਗਏ। ਉਹਨਾਂ ਦੇ ਅਸੀਂ ਵਿੱਚੋਂ ਬੱਚੇ ਜਿਹੜੇ ਹੋਏ ਆ, ਇਹ ਡੈਡੀ ਹਰੀ 6-7 ਭਰਾ ਇਹ ਨੇ, ਤੇ ਜਿਹੜਾ ਸਾਡਾ ਪੜਦਾਦਾ ਸੀ ਇਹ 4-5 ਭਰਾ ਇਹ ਸੀਗੇ।
ਹੂੰ
4-5 ਭਰਾਵਾਂ ਦੇ ਵਿੱਚੋਂ ਇਹਨਾਂ ਦੇ ਸਾਰੇ ਮੰਨ ਲਓ 4-4 5-5 ਬੱਚੇ ਸੀ ਇੱਕ ਦੇ, ਵੀ ਅੱਜ 70-80 ਘਰ ਹੋ ਗਏ ਆ ਜੀ ਅਸੀਂ ਪਿੰਡ ਦੇ ਵਿੱਚ।
ਹੂੰ ਹੂੰ ਹੂੰ
ਤੇ ਉਹ ਸਾਰਿਆਂ ਦੀ ਮੰਨ ਲਓ ਲਾ ਕੇ ਪੈਲੀ ਬਣਦੀ ਸੀਗੀ।
ਹੂੰ
ਤੇ ਕਿਸੇ ਨੇ ਕੀ ਮੰਨ ਲਓ ਪਹੁੰਚਣ ਵਾਲੀ ਹੋਣਾ, ਪੈਸਾ ਨਹੀਂ ਹੈਗਾ ਸੀ ਜਨਾਬ।
ਹੂੰ
ਤੇ ਜਿਹੜਾ ਹੁਣ 50 ਸਾਲ ਹੋ ਗਏ ਪੈਲੀ ਵਾਰ ਆ, ਉਹ ਛੱਡੇਗਾ ਨਹੀਂ ਗਾ।
ਹੂੰ ਹੂੰ
ਇਸ ਕਾਰਨ ਬੰਦੇ ਕਰਦੇ ਸੀ ਵਿੱਚੋਂ, ਤੇ ਇਸ ਕਾਰਨ ਅਸੀਂ ਤਾਂ ਆਪ ਲੱਗੇ ਨਹੀਂ ਅੱਗੇ ਹੱਥ ਬੰਨ੍ਹ ਕੇ, ਆਪਾਂ ਤਾਂ ਆਖਿਆ ਵੀ ਨਹੀਂ ਆਪਣੇ ਕੋਲ ਨਹੀਂ ਪਹੁੰਚੇਗੀ, ਵੀ ਉੱਥੇ ਮਰਨ ਜਾਣਾ ਜੇ ਮਰਨਾ ਤਾਂ ਵੀ ਉਹ ਜਿਹਨੇ ਹੁਣ 50 ਸਾਲ ਪੈਲੀ ਵਾਰ ਆ ਉਹ ਆ ਛੱਡੇਗਾ ਨਹੀਂ ਹੈਗਾ, ਉਹ ਜਾਂ ਮਾਰ ਦੇਗਾ ਤੇ ਜਾਂ ਮਰ ਜਾਏਗਾ।
ਹੂੰ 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 ਬਿਲਕੁਲ। ਹੂੰ ਹੂੰ ਹੂੰ
ਇਸ ਚੱਕਰ ਦੇ ਵਿੱਚ ਅਸੀਂ ਉੱਧਰ ਨਾ ਹੀ ਧਿਆਨ ਕੀਤਾ ਤੇ ਨਾ ਹੀ ਮਹਾਰਾਜ ਨੇ ਕੀਤਾ।
ਹੂੰ
ਉਹਨੇ ਕਮਾਈ 'ਤੇ ਧਿਆਨ ਕੀਤਾ, ਉਹਦਾ ਕਮਾਈ ਕਰੋ ਮਹਾਰਾਜਾ ਦਾ।
ਹੂੰ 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 ਹੂੰ
ਤੇ ਆਪਾਂ ਤਾਂ ਮਾਂ ਨਾ ਹੀ ਸੋਚਿਆ, ਨਾ ਹੀ ਮੈਂ ਕਿਸੇ ਦੇ ਪੈਸੇ ਵੱਲ ਸੋਚਿਆ। ਮੈਂ ਆਪਦੇ ਕਿਰਤ ਕਰਕੇ ਜਾਵਾਂ, ਉਹ ਨਾ ਸੋਚਦਾ, ਮੈਂ ਆਪਦੇ ਕਿਰਤ ਦੇ ਹੋਣ ਮੇਰੇ ਵੀ, ਨਾ ਹੀ ਮੈਂ ਕਿਸੇ ਤੋਂ ਮੰਗ ਕੇ ਵੀ ਆਖਾਂ ਮੈਨੂੰ ਚੱਲ ਮੇਰਾ ਘਰ ਪੂਰਾ ਹੋ ਜੇ, ਇਹ ਵੀ ਨਹੀਂ। ਮੈਂ ਆਪਦੀ ਕਿਰਤ ਦਾ ਮੇਰਾ ਘਰ ਕਿਰਤ ਨਾ ਪੂਰਾ ਹੋਵੇ, ਉਵੇਂ ਨਾ ਹੋਵੇ।
ਪਰਿਵਾਰ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮੈਂ ਸਿੰਘਣੀ ਹੈਗੀ ਆ ਜੀ ਤੇ 5 ਬੱਚੇ ਨੇ, 4 ਕੁੜੀਆਂ ਹੈਗੀਆਂ ਨੇ, ਇੱਕ ਲੜਕਾ ਨਿੱਕਾ ਸਾਰਿਆਂ ਤੋਂ ਬੱਚਾ।
ਉਹ ਵੀ ਅੰਮ੍ਰਿਤਧਾਰੀ ਹੈ?
ਨਹੀਂ, ਬੱਚੇ ਅੰਮ੍ਰਿਤਧਾਰੀ ਨਹੀਂ ਗੇ ਜੀ, ਉਹਨਾਂ ਚੂਲਾ ਛਕਾਇਆ, ਬੱਚੇ ਨਿੱਕੇ ਨੇ। ਗੁੜੀਆ ਹੈਗੀ ਆ 13 ਕੁ ਸਾਲ ਦੀ, ਬਾਕੀ ਹੁਣ ਲਗਨ ਦੇ ਵਿੱਚ ਨੇ ਮੇਰੇ। ਵੀ ਮੰਨ ਲਓ ਇਹ ਹੈਗਾ ਵੀ ਮੰਨ ਲਓ ਕੋਈ ਗਲਤ ਪਾਸੇ ਨਹੀਂ ਜਾ ਰਹੇ ਬੱਚੇ, ਖਾਣ ਪੀਣ ਨਹੀਂ ਗਲਤ ਲੱਗ ਰਹੇ। ਮੰਨ ਲਓ ਵੀ ਬੱਚੇ ਪਰਿਵਾਰ ਦੇ ਸਾਡੇ ਦੂਜੇ ਦਾਰੂ ਪੀਣ ਵਾਲੇ ਹੈਗੇ ਨੇ, ਹਾਂ, ਲੱਗੇ ਹੋਏ ਨੇ, ਬਾਣੀ ਪੜ੍ਹਦੇ ਨੇ, ਮੈਂ ਵੀ ਪੜ੍ਹਦਾ ਤੇ ਉਹ ਵੀ ਪੜ੍ਹਦੇ ਨੇ।
ਗੁਰੂ ਦੇ ਲੜ ਲਾਏ ਹੋਏ ਆ। ਤੁਸੀਂ ਕਿੰਨਾ ਪੜ੍ਹੇ ਹੋਏ ਹੋ?
ਮੈਂ ਤਾਂ ਅੰਗੂਠਾ ਛਾਪ ਹੀ ਆ ਜੀ, ਮੈਂ ਤਾਂ ਸਤਨਾਮ ਦਾ ਜਾਪ ਜਪਦਾ ਵਾਹਿਗੁਰੂ ਦਾ, ਮੇਰਾ 24 ਘੰਟੇ ਚੱਲਦਾ ਰਹਿੰਦਾ ਜੀ।
ਜਾਪ ਵਿੱਚ ਹੀ ਵਾਹਿਗੁਰੂ ਨੇ ਬਰਕਤਾਂ ਪਾਈਆਂ ਹੋਈਆਂ।
ਹਾਂ, ਆਨੰਦ ਨੇ। ਜਦੋਂ ਛੱਡ ਦਈਦਾ ਉਹ ਛੱਡ ਦਿੰਦਾ ਬਾਂਹ, ਉਹਦਾ ਜਾਪ ਭੱਜ ਜਾ, ਭੱਜ ਕੇ ਵੇਖ ਲਾ ਉਹ ਬੰਦਾ। ਤੇ ਜਾਪ ਵੀ ਕਰਨਾ, ਸਤਨਾਮ ਵਾਹਿਗੁਰੂ ਦਾ ਜਾਪ ਵੀ ਕਰਨਾ ਮੈਂ। ਬਾਕੀ ਜਿੰਨਾ ਕੋਈ ਆ ਜਾਵੇ ਅਰਦਾਸ ਬੇਨਤੀ ਵੀ ਕਰ ਦਈਦੀ ਆ, ਕਿਤੋਂ ਆਵੇ ਮਹਾਰਾਜ ਆਪੇ ਅੱਗੇ ਲਿਆਂਦੇ, ਹੁਣ ਪੜ੍ਹਨੀ ਤਾਂ ਨਹੀਂ ਆਉਂਦੀ ਤੇ ਮੂੰਹ ਜਵਾਨੀ ਆਪੇ ਯਾਦ ਕਰ ਦਿੰਦੇ ਮਹਾਰਾਜ।
ਹੁਣ ਅਸੀਂ ਇੱਥੇ ਦੇਖ ਰਹੇ ਸੀ ਕਈ ਇੱਥੇ ਭਿਖਾਰੀ ਆਏ ਆ, ਤਾਂ ਤੁਸੀਂ ਫਰੂਟ ਚੱਕ ਕੇ ਉੱਦਾਂ ਹੀ ਦੇ ਰਹੇ ਸੀਗੇ ਉਹਨਾਂ ਨੂੰ, ਤਾਂ ਤੁਸੀਂ ਤਾਂ ਇੱਥੇ ਇੱਕ ਕਮਾਈ ਵਾਸਤੇ ਹੀ ਜਿਹੜੀ ਫੜੀ ਆ ਉਹ ਲਗਾਈ ਹੋਈ, ਕਦੇ ਸੋਚਿਆ ਨਹੀਂ ਕਿ ਮਨ 'ਚ ਕੀ ਘਾਟਾ ਪੈਂਦਾ?
ਨਹੀਂ, ਘਾਟੇ ਬਾਰੇ ਨਹੀਂ ਸੋਚਿਆ ਕਦੇ ਵੀ, ਤੇ ਨਾ ਹੀ ਮੈਨੂੰ ਮਹਾਰਾਜ ਨੇ ਕਿਤੇ ਘਾਟਾ ਪਾਇਆ ਇਹ ਚੀਜ਼ ਤੋਂ। ਕੀ ਆ, ਮੈਨੂੰ ਮਹਾਰਾਜ ਆਪੇ ਗੱਫਾ ਖੁੱਲ੍ਹਾ ਹੋਰ ਦੇ ਦਿੰਦਾ। ਮੰਨ ਲਓ ਜੀ ਇਹਨਾਂ ਨੂੰ ਆਪਾਂ 5 ਰੁਪਏ 10 ਰੁਪਏ ਚੀਜ਼ ਦਿੱਤੀ ਹੈ ਨਾ, ਤੇ ਮੈਨੂੰ ਕੋਈ ਸੌਦਾ ਲੈਣ ਵਾਲਾ 10 ਰੁਪਏ ਉਹ ਵੱਧ ਦੇ ਜਾਂਦਾ। ਉਹ ਖੁਸ਼ੀ ਵਾਲਾ ਆਖਦਾ ਬਾਬਾ ਤੂੰ 10 ਰੁਪਏ ਨਾ ਮੁੜ ਰੱਖ ਲੈ, ਤੇ ਮੈਂ ਸੋਚ ਲੈਣਾ ਮਹਾਰਾਜ ਮੇਰੇ ਉੱਧਰੋਂ ਇੱਧਰ ਕਰਤੇ ਨੇ ਪੂਰੇ ਤੋਂ।
ਬਿਲਕੁਲ, ਮਹਾਰਾਜ ਕੋਈ ਨਾ ਕੋਈ ਰਸਤਾ ਖੋਲ੍ਹ ਹੀ ਦਿੰਦਾ।
ਹਾਂ, ਇਹ ਹੈਗਾ ਵੀ ਮੰਨ ਲਓ ਮੈਂ ਇਹ ਸੋਚਿਆ ਕਦੇ ਵੀ ਮੈਂ ਇਹਨਾਂ ਨੂੰ ਦਿੰਦਾ, ਮੈਂ ਮਹਾਰਾਜ ਤੋਂ, ਮਹਾਰਾਜ ਮੈਂ ਇਹਨਾਂ ਨੂੰ ਸੋਚਦਾ ਵੀ ਮੈਨੂੰ ਇਹਨਾਂ ਦੇ ਕਰਮਾਂ ਨੂੰ ਮਿਲ ਰਿਹਾ।
ਕਿੰਨੇ ਕਿੰਨੇ ਕੁ ਆਉਂਦੇ ਆ ਭਿਖਾਰੀ?
30 ਦੇ ਉੱਤੇ ਹੈਗੇ ਹੀ ਨੇ ਆਈਡੀਆ, 30 35 30 ਤਾਂ ਆ ਹੀ ਰਹੇ ਨੇ, ਡੇਲੀ ਆ ਹੀ ਰਹੇ ਨੇ। ਕਈ ਇਹੋ ਜਿਹੇ ਬੱਚੇ ਨੇ ਦੋ ਦੋ ਵਾਰੀ ਵੀ ਆ ਜਾਂਦੇ ਨੇ, ਦੋ ਦੋ ਵਾਰੀ ਵੀ ਆ ਜਾਂਦੇ ਨੇ।
ਖਾਲੀ ਕਿਸੇ ਨੇ ਨੀ ਮੋੜਨਾ
ਨਾ। ਇਹ ਇਕੱਲੇ ਇਹ ਨਹੀਂ ਵੀ ਭਿਖਾਰੀ ਆ ਰਹੇ ਨੇ, ਸਿੰਘ ਭਰਾ ਵੀ ਆ ਰਹੇ ਨੇ, ਕੋਈ ਸੱਜਣ ਭਰਾ ਵੀ ਆ ਰਹੇ ਨੇ, ਉਹਨਾਂ ਨੂੰ ਵੀ ਸੇਵਾ ਕਰੀ ਜਾਈਦੀ ਆ। ਤੇ ਮਹਾਰਾਜ ਆਪੇ ਭੰਡਾਰੇ ਖੁੱਲ੍ਹੇ ਨੇ। ਵੀ ਮੰਨ ਲਓ ਅੱਜ ਆਪਣੇ ਕੋਲ ਥੋੜ੍ਹੀ ਜਿਹੀ ਰਸਤਾ ਨਹੀਂ ਤਾਂ ਰਸਤਾ ਵੱਧ ਹੁੰਦੀਆਂ ਨੇ। ਤੇ ਇਹ ਜੀ ਕਿਤੇ ਮਨ ਤੇ ਜਿਵੇਂ ਤੁਸੀਂ ਕਹਿ ਰਹੇ ਨਹੀਂ ਆਈ ਕਦੇ ਵੀ, ਵੀ ਆਪਣੇ ਘਰੋਂ ਜਾ ਰਹੇ ਨੇ ਜੀ ਕਿਵੇਂ ਆ, ਵੀ ਤੂੰ ਵੀ ਮਿਹਨਤ ਕਰ ਰਿਹਾ ਤੇ ਪਰ ਨਹੀਂ ਇਹ ਜੀ ਕਿਤੇ ਵੀ ਆਈ ਨਹੀਂ। ਮਹਾਰਾਜ ਆਪੇ ਕਰ।
ਜਿਵੇਂ ਮੈਂ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਇੱਕ ਭਿਖਾਰੀ ਆਇਆ ਤਾਂ ਉਸ ਨੂੰ ਫਰੂਟ ਜਿਹੜੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਕਿ ਇੱਦਾਂ ਦਿਹਾੜੀ ਵਿੱਚ ਵੀਰ ਦਾ ਕਹਿਣਾ ਕਿ 25 ਤੋਂ 30 ਜਿਹੜੇ ਇੱਦਾਂ ਦੇ ਭਿਖਾਰੀ ਜਿਹੜੇ ਆ ਉਹ ਉਸ ਕੋਲ ਆਉਂਦੇ ਆ, ਪਰ ਉਸਨੇ ਅੱਜ ਤੱਕ ਕਿਸੇ ਨੂੰ ਵੀ ਖਾਲੀ ਨਹੀਂ ਮੋੜਿਆ, ਕੁਝ ਨਾ ਕੁਝ ਆਪਣੀ ਫੜੀ ਤੋਂ ਦੇ ਕੇ ਤੋਰਦਾ, ਕਿਉਂਕਿ ਉਸ ਦਾ ਕਹਿਣਾ ਅਗਰ ਮੈਂ ਇਹਨਾਂ ਨੂੰ ਆਪਣੀ ਕਮਾਈ ਵਿੱਚੋਂ ਕੁਝ ਦੇਣਾ ਤਾਂ ਮਹਾਰਾਜ ਮੈਨੂੰ ਉਸ ਦਾ ਦੁੱਗਣਾ ਜਿਹੜਾ ਉਹ ਮੋੜ ਦਿੰਦਾ। ਗੱਲਬਾਤ ਕਰਾਂਗੇ ਵੀਰ ਨਾਲ। ਵੀਰ, ਜਿਵੇਂ ਤੁਸੀਂ ਦੱਸ ਰਹੇ ਕਿ ਪੈਲੀ ਜੱਥਾ ਵੀ ਸੀਗਾ, ਸਾਰਾ ਕੁਝ ਸੀਗਾ, ਹਾਲਾਤ ਨਾਜ਼ੁਕ ਬਣ ਗਏ। ਆਮ ਦੇਖਣ 'ਚ ਆਉਂਦਾ ਕਿ ਨੌਜਵਾਨ ਦਿਲ ਛੱਡ ਜਾਂਦੇ ਆ, ਜਾਂ ਤਾਂ ਨਸ਼ਿਆਂ ਵੱਲ ਹੋ ਜਾਂਦੇ ਆ ਤੇ ਜਾਂ ਫਿਰ ਉਹਨਾਂ ਨੂੰ ਇੱਕ ਲਾਲਸਾ ਪੈਦਾ ਹੋ ਜਾਂਦੀ ਹੈ ਕਿ ਅਸੀਂ ਬਾਹਰ ਚਲੇ ਜਾਈਏ, ਬਾਹਰ ਜਾ ਕੇ ਸੈੱਟ ਹੋ ਜਾਈਏ ਤਾਂ ਚੰਗੀ ਕਮਾਈ ਜਿਹੜੀ ਆ ਉਹ ਕਰ ਸਕੀਏ। ਤਾਂ ਕੀ ਨੌਜਵਾਨਾਂ ਨੂੰ ਸੇਧ ਲੈਣ ਦੀ ਲੋੜ ਹੈ ਕਿ ਹੱਥੀਂ ਕਿਰਤ ਜਿਹੜੀ ਆ ਉਹ ਪੰਜਾਬ ਰਹਿ ਕੇ ਕਰਨੀ ਚਾਹੀਦੀ ਹੈ?
ਵੇਖੋ ਜੀ, ਕਿਰਤ ਜਿਹੜੀ ਕਰ ਰਹੇ ਆ ਨਾ, ਜਿਹੜੀ ਆਪਣੇ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਤਨ ਮਨ ਨਾਲ ਕਿਰਤ ਕਰ ਰਿਹਾ ਨਾ, ਉਹ ਭੁੱਖਾ ਨਹੀਂ ਮਹਾਰਾਜ ਦਾ ਮਰਨ ਦਿੰਦਾ।
ਹੂੰ ਹੂੰ
ਤੇ ਜੇ ਕੋਈ ਆਖੇ ਮੈਂ ਬਾਹਰ ਜਾ ਕੇ ਕਰਨੀ ਆ, ਬੇਈਮਾਨੀ ਨਾ ਕਰੇ।
ਹੂੰ ਹੂੰ
ਤੁਹਾਨੂੰ ਦੱਸਿਆ ਵੀ 5 ਕਿੱਲੇ ਜਿਹਦੇ ਕੋਲ ਪੈਲੀ ਹੈ ਨਾ, ਉਹਦੇ ਵਰਗਾ ਰਾਜਾ ਨਹੀਂ ਹੈਗਾ ਪੰਜਾਬ ਦੇ ਵਿੱਚ।
ਹੂੰ
ਤੇ ਇੱਥੇ ਤਾਂ 20-20 ਕਿੱਲੇ ਵਾਲੇ ਪੈਲੀ ਜਿਹੜੇ ਜਾ ਕੇ ਉੱਥੇ ਗੋਹਾ ਸਿੱਟਦੇ ਨੇ।
ਹੂੰ
ਇੱਥੋਂ 20 ਕਿੱਲੇ 200 100 ਦੇ ਨਹੀਂ, 200 ਦੇ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਅਗਰ ਇਹ ਵੀਰ ਭਿਖਾਰੀਆਂ ਦੀ ਮਦਦ ਕਰਦਾ ਤੇ ਮਹਾਰਾਜ ਦੁੱਗਣਾ ਜਿਹੜਾ ਉਹ ਉਸ ਨੂੰ ਦੇ ਰਿਹਾ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਦੁਕਾਨ ਤੇ ਕੋਈ ਨਾ ਕੋਈ ਗਾਹਕ ਜਿਹੜਾ ਉਹ ਤੁਰਿਆ ਹੀ ਆ ਰਿਹਾ, ਕਿਉਂਕਿ ਇਹ ਵੀਰ ਕਿਸੇ ਨੂੰ ਵੀ ਖਾਲੀ ਨਹੀਂ ਮੋੜਦਾ, ਕੁਝ ਨਾ ਕੁਝ ਦੇ ਕੇ ਹੀ ਉਸਨੇ ਇਸ ਨੂੰ ਤੋਰਨਾ। ਤਾਂ ਅਸੀਂ ਵੀਰ ਨਾਲ ਗੱਲਬਾਤ ਵੀ ਕੀਤੀ ਹੈ, ਤਾਂ ਉਸਨੇ ਕਿਹਾ ਕਿ ਕੋਈ ਟਾਈਮ ਸੀਗਾ ਕਿ ਕਰੀਬ 100 ਤੋਂ ਉੱਪਰ ਕਿੱਲਾ ਜ਼ਮੀਨ ਦਾ ਸੀਗਾ, ਦਾਦੇ ਪੜਦਾਦੇ ਵਧੀਆ ਕਮਾਈ ਕਰਦੇ ਸੀਗੇ, ਤਾਂ ਸਮੇਂ ਨੇ ਕਰਵਟ ਲਈ ਤਾਂ ਹਾਲਾਤ ਜਿਹੜੇ ਆ ਉਹ ਨਾਜ਼ੁਕ ਬਣ ਗਏ, ਪਰ ਇਸ ਵੀਰ ਨੇ ਜਿਹੜਾ ਹੌਸਲਾ ਉਹ ਨਹੀਂ ਹਾਰਿਆ। ਇਸ ਦੀ ਪਤਨੀ ਵੀ ਅੰਮ੍ਰਿਤਧਾਰੀ ਆ, ਇਸ ਨੇ ਵੀ ਅੰਮ੍ਰਿਤ ਛਕਿਆ ਹੋਇਆ, ਤਾਂ ਗੁਰੂ ਦੇ ਲਾੜੇ ਦੋਨੇ ਮੀਆਂ ਬੀਵੀ ਜਿਹੜੇ ਆ ਉਹ ਲੱਗੇ ਹੋਏ ਆ ਤੇ ਹੱਥੀਂ ਕਿਰਤ ਜਿਹੜੀ ਆ ਕਰ ਰਿਹਾ। ਸੋ ਲੋੜ ਹੈ ਪੰਜਾਬ ਦੇ ਨੌਜਵਾਨਾਂ ਨੂੰ ਇਸ ਵੀਰ ਤੋਂ ਸੇਧ ਲੈਣ ਦੀ, ਕਿਤੇ ਵੀ ਭੱਜਣ ਦੀ ਲੋੜ ਨਹੀਂ, ਪੰਜਾਬ ਵਿੱਚ ਹੀ ਕੰਮ ਜਿਹੜਾ ਉਹ ਬਹੁਤ ਆ ਅਗਰ ਕੋਈ ਹੱਥੀਂ ਕਰਨ ਵਾਲਾ ਹੋਵੇ ਤਾਂ। ਸੋ ਲੋੜ ਹੈ ਨੌਜਵਾਨਾਂ ਨੂੰ ਅਜਿਹੇ ਗੁਰਸਿੱਖ ਵੀਰ ਤੋਂ ਸੇਧ ਲੈਣ ਦੀ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, Surkhab TV।